Canada ਦੇ ਵਿੱਚ ਰਹਿੰਦੇ ਪ੍ਰਵਾਸੀਆਂ ਨੂੰ ਬੇਹੱਦ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ Canada ਸਰਕਾਰ ਦੇ ਵੱਲੋਂ ਆਏ ਦਿਨ ਨਿੱਤ ਨਵੇਂ ਨਿਯਮ ਲਿਆਂਦੇ ਜਾ ਰਹੇ ਨੇ। ਇੰਨਾ ਹੀ ਨਹੀਂ, ਦੂਜੇ ਪਾਸੇ ਪ੍ਰਵਾਸੀਆਂ ਨੇ Canada ਦੇ ਨਿਯਮਾਂ ਤੋਂ ਪਰੇਸ਼ਾਨ ਹੋ ਕੇ Canada ਨੂੰ ਛੱਡਣਾ ਵੀ ਸ਼ੁਰੂ ਕਰ ਦਿੱਤਾ ਹੈ ਅਤੇ ਲੱਖਾਂ ਪ੍ਰਵਾਸੀ ਲੰਬੇ ਸਮੇਂ ਤੋਂ ਪੀਆਰ ਦੀ ਉਡੀਕ ਕਰ ਰਹੇ ਨੇ। ਪਰ ਦੂਜੇ ਪਾਸੇ ਗੱਲ ਕੀਤੀ ਜਾਵੇ, Immigration Refugees and Citizenship Canada ਨੇ ਕਈ ਸੱਦਾ ਪੱਤਰ ਜਾਰੀ ਕੀਤੇ ਨੇ, ਜਿਹਦੇ ਵਿੱਚ ਲੋਕ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਅਪਲਾਈ ਕਰ ਸਕਦੇ ਨੇ। ਕਿਹਾ ਜਾ ਰਿਹਾ ਕਿ ਇਸ ਡਰਾਅ ਦੇ ਲਈ ਇੱਕ ਹਜ਼ਾਰ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਹੈ। ਜੀ ਹਾਂ, Immigration Refugees and Citizenship Canada ਨੇ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਅਪਲਾਈ ਕਰਨ ਦੇ ਲਈ ਹੋਰ ਸੱਦੇ ਪੱਤਰ ਜਾਰੀ ਕੀਤੇ ਨੇ। ਇਮੀਗ੍ਰੇਸ਼ਨ ਵਿਭਾਗ ਨੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਉਮੀਦਵਾਰਾਂ ਦੇ ਲਈ ਇੱਕ ਡਰਾਅ ਦੇ ਵਿੱਚ ਇੱਕ ਹਜ਼ਾਰ ਆਈਟੀਏ ਜਾਰੀ ਕੀਤੇ ਨੇ ਤੇ ਇਸ ਡਰਾਅ ਦੇ ਵਿੱਚ ਵਿਚਾਰੇ ਜਾਣ ਦੇ ਲਈ ਉਮੀਦਵਾਰਾਂ ਦੇ ਕੋਲ ਹੋਣਾ ਜ਼ਰੂਰੀ ਹੈ, ਜਿਵੇਂ ਕਿ ਘੱਟੋ-ਘੱਟ ਵਿਆਪਕ ਦਰਜਾਬੰਦੀ ਪ੍ਰਣਾਲੀ ਦੇ ਸੀਆਰਐਸ ਸਕੋਰ ਪੰਜ ਸੌ ਚੌਂਤੀ ਅਤੇ ਇੱਕੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਯੂਨੀਵਰਸਲ ਕੋਆਰਡੀਨੇਟਿਡ ਟਾਈਮ ਯੂਟੀਸੀ ਦੇ ਅਨੁਸਾਰ ਚਾਰ ਵੱਜ ਕੇ ਇੱਕ ਮਿੰਟ ਤੋਂ ਪਹਿਲਾਂ ਅਤੇ ਐਕਸਪ੍ਰੈਸ ਐਂਟਰੀ ਉਮੀਦਵਾਰ ਪ੍ਰੋਫਾਈਲ ਬਣਾਇਆ ਜਾਵੇ। ਇਹ ਸਾਲ ਦਸਵਾਂ ਸੀਈਸੀ ਡਰਾਅ ਹੈ ਅਤੇ ਲਗਾਤਾਰ ਤੀਜਾ ਹੈ ਜਿਹਦੇ ਵਿੱਚ ਇੱਕ ਹਜ਼ਾਰ ਦਾ ਡਰਾਅ ਆਕਾਰ ਅਤੇ ਪੰਜ ਸੌ ਚੌਂਤੀ ਦਾ ਸੀਆਰਐਸ ਕੱਟ ਆਫ ਸਕੋਰ ਹੈ। ਅਗਸਤ ਤੱਕ ਆਈਆਰਸੀਸੀ ਨੇ ਇੱਕ ਮਹੀਨੇ ਦੇ ਵਿੱਚ ਇੱਕ ਸੀਈਸੀ ਡਰਾਅ ਕਰਵਾਉਣ ਦਾ ਫੈਸਲਾ ਕੀਤਾ ਹੈ। ਦੱਸਦੀਏ, ਅੱਜ ਦਾ ਐਕਸਪ੍ਰੈਸ ਐਂਟਰੀ ਡਰਾਅ ਵੀ ਮਹੀਨੇ ਦੇ ਪਹਿਲੇ ਹਫ਼ਤੇ 'ਚ ਲਾਗੂ ਹੋਇਆ ਅਤੇ ਉਨੱਤੀ ਸਤੰਬਰ ਨੂੰ Provincial Nominee Program P N P draw, ਅਠਾਰਾਂ ਸਤੰਬਰ ਨੂੰ ਟ੍ਰੇਡਸ ਸ਼੍ਰੇਣੀ ਡਰਾਅ ਅਤੇ ਸਤਾਰਾਂ ਸਤੰਬਰ ਨੂੰ ਸਿੱਖਿਆ ਸ਼੍ਰੇਣੀ ਡਰਾਅ ਤੋਂ ਬਾਅਦ ਹੋਵੇਗਾ। ਹੁਣ ਤੱਕ ਆਈਆਰਸੀਸੀ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਛਿਆਹਠ ਹਜ਼ਾਰ ਅੱਠ ਸੌ ਅਠੱਤੀ ਆਈਟੀਏ ਜਾਰੀ ਕੀਤੇ ਨੇ। ਇਸ ਸਾਲ ਐਕਸਪ੍ਰੈਸ ਐਂਟਰੀ ਡਰਾਅ ਮੁੱਖ ਤੌਰ ਤੇ ਪੀਐਨਪੀ ਡਰਾਅ ਤੇ ਕੇਂਦਰਿਤ ਨੇ। ਬਾਕੀ Express Entry I T A C E C ਉਮੀਦਵਾਰ ਫ੍ਰੈਂਚ ਭਾਸ਼ਾ ਮੁਹਾਰਤ ਵਾਲੇ ਉਮੀਦਵਾਰਾਂ ਅਤੇ ਐਕਸਪ੍ਰੈਸ ਐਂਟਰੀ ਤਰਜੀਹ ਕੀਤੇ ਸ਼੍ਰੇਣੀਆਂ ਦੇ ਵਿੱਚ ਸ਼ਾਮਲ ਉਮੀਦਵਾਰਾਂ ਨੂੰ ਸਮਰਪਿਤ ਨੇ। ਜਿਵੇਂ ਕਿ ਸਟਰੀਮ ਕਿਸਮ ਅਨੁਸਾਰ ਆਈਟੀਏਐਸ ਦਾ ਵੇਰਵਾ ਹੇਠਾਂ ਦਿੱਤਾ ਗਿਆ, ਜਿਹਦੇ ਵਿੱਚ ਜ਼ਿਆਦਾਤਰ ਸੱਦੇ ਫ੍ਰੈਂਚ ਸ਼੍ਰੇਣੀ ਦੇ ਡਰਾਅ ਅਤੇ ਸੀਈਸੀ ਪ੍ਰੋਗਰਾਮ ਦੇ ਉਮੀਦਵਾਰਾਂ ਨੂੰ ਭੇਜੇ ਜਾਂਦੇ ਨੇ। Canada ਦੇ ਵਿੱਚ ਰਹਿੰਦੇ ਪ੍ਰਵਾਸੀਆਂ ਨੂੰ ਬੇਹੱਦ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ Canada ਸਰਕਾਰ ਦੇ ਵੱਲੋਂ ਆਏ ਦਿਨ ਨਿੱਤ ਨਵੇਂ ਨਿਯਮ ਲਿਆਂਦੇ ਜਾ ਰਹੇ ਨੇ। ਇੰਨਾ ਹੀ ਨਹੀਂ, ਦੂਜੇ ਪਾਸੇ ਪ੍ਰਵਾਸੀਆਂ ਨੇ Canada ਦੇ ਨਿਯਮਾਂ ਤੋਂ ਪਰੇਸ਼ਾਨ ਹੋ ਕੇ Canada ਨੂੰ ਛੱਡਣਾ ਵੀ ਸ਼ੁਰੂ ਕਰ ਦਿੱਤਾ ਹੈ ਅਤੇ ਲੱਖਾਂ ਪ੍ਰਵਾਸੀ ਲੰਬੇ ਸਮੇਂ ਤੋਂ ਪੀਆਰ ਦੀ ਉਡੀਕ ਕਰ ਰਹੇ ਨੇ। ਪਰ ਦੂਜੇ ਪਾਸੇ ਗੱਲ ਕੀਤੀ ਜਾਵੇ, Immigration Refugees and Citizenship Canada ਨੇ ਕਈ ਸੱਦਾ ਪੱਤਰ ਜਾਰੀ ਕੀਤੇ ਨੇ, ਜਿਹਦੇ ਵਿੱਚ ਲੋਕ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਅਪਲਾਈ ਕਰ ਸਕਦੇ ਨੇ। ਕਿਹਾ ਜਾ ਰਿਹਾ ਕਿ ਇਸ ਡਰਾਅ ਦੇ ਲਈ ਇੱਕ ਹਜ਼ਾਰ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਹੈ।
ਜੀ ਹਾਂ, Immigration Refugees and Citizenship Canada ਨੇ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਅਪਲਾਈ ਕਰਨ ਦੇ ਲਈ ਹੋਰ ਸੱਦੇ ਪੱਤਰ ਜਾਰੀ ਕੀਤੇ ਨੇ। ਇਮੀਗ੍ਰੇਸ਼ਨ ਵਿਭਾਗ ਨੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਉਮੀਦਵਾਰਾਂ ਦੇ ਲਈ ਇੱਕ ਡਰਾਅ ਦੇ ਵਿੱਚ ਇੱਕ ਹਜ਼ਾਰ I T A ਜਾਰੀ ਕੀਤੇ ਨੇ ਤੇ ਇਸ ਡਰਾਅ ਦੇ ਵਿੱਚ ਵਿਚਾਰੇ ਜਾਣ ਦੇ ਲਈ ਉਮੀਦਵਾਰਾਂ ਦੇ ਕੋਲ ਹੋਣਾ ਜ਼ਰੂਰੀ ਹੈ, ਜਿਵੇਂ ਕਿ ਘੱਟੋ-ਘੱਟ ਵਿਆਪਕ ਦਰਜਾਬੰਦੀ ਪ੍ਰਣਾਲੀ ਤੇ ਸੀ ਆਰ ਐਸ ਸਕੋਰ ਪੰਜ ਸੌ ਚੌਂਤੀ ਅਤੇ ਇੱਕੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਯੂਨੀਵਰਸਲ ਕੋਆਰਡੀਨੇਟਿਡ ਟਾਈਮ U T C ਦੇ ਅਨੁਸਾਰ ਚਾਰ ਵੱਜ ਕੇ ਇੱਕ ਮਿੰਟ ਤੋਂ ਪਹਿਲਾਂ ਅਤੇ ਐਕਸਪ੍ਰੈਸ ਐਂਟਰੀ ਉਮੀਦਵਾਰ ਪ੍ਰੋਫਾਈਲ ਬਣਾਇਆ ਜਾਵੇ। ਇਹ ਸਾਲ ਦਸਵਾਂ ਸੀ ਈ ਸੀ ਡਰਾਅ ਹੈ ਅਤੇ ਲਗਾਤਾਰ ਤੀਜਾ ਹੈ ਜਿਹਦੇ ਵਿੱਚ ਇੱਕ ਹਜ਼ਾਰ ਦਾ ਡਰਾਅ ਆਕਾਰ ਅਤੇ ਪੰਜ ਸੌ ਚੌਂਤੀ ਦਾ C R S cut off score ਹੈ। ਅਗਸਤ ਤੱਕ I R C C ਨੇ ਇੱਕ ਮਹੀਨੇ ਦੇ ਵਿੱਚ ਇੱਕ ਸੀ ਈ ਸੀ ਡਰਾਅ ਕਰਵਾਉਣ ਦਾ ਫੈਸਲਾ ਕੀਤਾ ਹੈ। ਦੱਸਦੀਏ, ਅੱਜ ਦਾ ਐਕਸਪ੍ਰੈਸ ਐਂਟਰੀ ਡਰਾਅ ਵੀ ਮਹੀਨੇ ਦੇ ਪਹਿਲੇ ਹਫ਼ਤੇ 'ਚ ਲਾਗੂ ਹੋਇਆ ਅਤੇ ਉਨੱਤੀ ਸਤੰਬਰ ਨੂੰ Provincial Nominee Program P N P draw, ਅਠਾਰਾਂ ਸਤੰਬਰ ਨੂੰ ਟ੍ਰੇਡਸ ਸ਼੍ਰੇਣੀ ਡਰਾਅ ਅਤੇ ਸਤਾਰਾਂ ਸਤੰਬਰ ਨੂੰ ਸਿੱਖਿਆ ਸ਼੍ਰੇਣੀ ਡਰਾਅ ਤੋਂ ਬਾਅਦ ਹੋਵੇਗਾ। ਹੁਣ ਤੱਕ I R C C ਨੇ ਦੋ ਹਜ਼ਾਰ ਪੱਚੀ ਦੇ ਵਿੱਚ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਛਿਆਹਠ ਹਜ਼ਾਰ ਅੱਠ ਸੌ ਅਠੱਤੀ I T A ਜਾਰੀ ਕੀਤੇ ਨੇ। ਇਸ ਸਾਲ ਐਕਸਪ੍ਰੈਸ ਐਂਟਰੀ ਡਰਾਅ ਮੁੱਖ ਤੌਰ ਤੇ ਪੀ ਐਨ ਪੀ ਡਰਾਅ ਤੇ ਕੇਂਦਰਿਤ ਨੇ। ਬਾਕੀ Express Entry I T A C E C ਉਮੀਦਵਾਰ ਫ੍ਰੈਂਚ ਭਾਸ਼ਾ ਮੁਹਾਰਤ ਵਾਲੇ ਉਮੀਦਵਾਰਾਂ ਅਤੇ ਐਕਸਪ੍ਰੈਸ ਐਂਟਰੀ ਤਰਜੀਹ ਕੀਤੇ ਸ਼੍ਰੇਣੀਆਂ ਦੇ ਵਿੱਚ ਸ਼ਾਮਲ ਉਮੀਦਵਾਰਾਂ ਨੂੰ ਸਮਰਪਿਤ ਨੇ। ਜਿਵੇਂ ਕਿ ਸਟਰੀਮ ਕਿਸਮ ਅਨੁਸਾਰ I T S ਦਾ ਵੇਰਵਾ ਹੇਠਾਂ ਦਿੱਤਾ ਗਿਆ, ਜਿਹਦੇ ਵਿੱਚ ਜ਼ਿਆਦਾਤਰ ਸੱਦੇ ਫ੍ਰੈਂਚ ਸ਼੍ਰੇਣੀ ਦੇ ਡਰਾਅ ਅਤੇ ਸੀ ਈ ਸੀ ਪ੍ਰੋਗਰਾਮ ਦੇ ਉਮੀਦਵਾਰਾਂ ਨੂੰ ਭੇਜੇ ਜਾਂਦੇ ਨੇ। Canada ਦੇ ਵਿੱਚ ਰਹਿੰਦੇ ਪ੍ਰਵਾਸੀਆਂ ਨੂੰ ਬੇਹੱਦ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ Canada ਸਰਕਾਰ ਦੇ ਵੱਲੋਂ ਆਏ ਦਿਨ ਨਿੱਤ ਨਵੇਂ ਨਿਯਮ ਲਿਆਂਦੇ ਜਾ ਰਹੇ ਨੇ। ਇੰਨਾ ਹੀ ਨਹੀਂ, ਦੂਜੇ ਪਾਸੇ ਪ੍ਰਵਾਸੀਆਂ ਨੇ Canada ਦੇ ਨਿਯਮਾਂ ਤੋਂ ਪਰੇਸ਼ਾਨ ਹੋ ਕੇ Canada ਨੂੰ ਛੱਡਣਾ ਵੀ ਸ਼ੁਰੂ ਕਰ ਦਿੱਤਾ ਹੈ ਅਤੇ ਲੱਖਾਂ ਪ੍ਰਵਾਸੀ ਲੰਬੇ ਸਮੇਂ ਤੋਂ ਪੀਆਰ ਦੀ ਉਡੀਕ ਕਰ ਰਹੇ ਨੇ। ਪਰ ਦੂਜੇ ਪਾਸੇ ਗੱਲ ਕੀਤੀ ਜਾਵੇ, Immigration Refugees and Citizenship Canada ਨੇ ਕਈ ਸੱਦਾ ਪੱਤਰ ਜਾਰੀ ਕੀਤੇ ਨੇ, ਜਿਹਦੇ ਵਿੱਚ ਲੋਕ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਅਪਲਾਈ ਕਰ ਸਕਦੇ ਨੇ। ਕਿਹਾ ਜਾ ਰਿਹਾ ਕਿ ਇਸ ਡਰਾਅ ਦੇ ਲਈ ਇੱਕ ਹਜ਼ਾਰ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਹੈ। ਜੀ ਹਾਂ, Immigration Refugees and Citizenship Canada ਨੇ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਅਪਲਾਈ ਕਰਨ ਦੇ ਲਈ ਹੋਰ ਸੱਦੇ ਪੱਤਰ ਜਾਰੀ ਕੀਤੇ ਨੇ। ਇਮੀਗ੍ਰੇਸ਼ਨ ਵਿਭਾਗ ਨੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਉਮੀਦਵਾਰਾਂ ਦੇ ਲਈ ਇੱਕ ਡਰਾਅ ਦੇ ਵਿੱਚ ਇੱਕ ਹਜ਼ਾਰ I T A ਜਾਰੀ ਕੀਤੇ ਨੇ ਤੇ ਇਸ ਡਰਾਅ ਦੇ ਵਿੱਚ ਵਿਚਾਰੇ ਜਾਣ ਦੇ ਲਈ ਉਮੀਦਵਾਰਾਂ ਦੇ ਕੋਲ ਹੋਣਾ ਜ਼ਰੂਰੀ ਹੈ, ਜਿਵੇਂ ਕਿ ਘੱਟੋ-ਘੱਟ ਵਿਆਪਕ ਦਰਜਾਬੰਦੀ ਪ੍ਰਣਾਲੀ ਤੇ ਸੀ ਆਰ ਐਸ ਸਕੋਰ ਪੰਜ ਸੌ ਚੌਂਤੀ ਅਤੇ ਇੱਕੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਯੂਨੀਵਰਸਲ ਕੋਆਰਡੀਨੇਟਿਡ ਟਾਈਮ U T C ਦੇ ਅਨੁਸਾਰ ਚਾਰ ਵੱਜ ਕੇ ਇੱਕ ਮਿੰਟ ਤੋਂ ਪਹਿਲਾਂ ਅਤੇ ਐਕਸਪ੍ਰੈਸ ਐਂਟਰੀ ਉਮੀਦਵਾਰ ਪ੍ਰੋਫਾਈਲ ਬਣਾਇਆ ਜਾਵੇ। ਇਹ ਸਾਲ ਦਸਵਾਂ ਸੀ ਈ ਸੀ ਡਰਾਅ ਹੈ ਅਤੇ ਲਗਾਤਾਰ ਤੀਜਾ ਹੈ ਜਿਹਦੇ ਵਿੱਚ ਇੱਕ ਹਜ਼ਾਰ ਦਾ ਡਰਾਅ ਆਕਾਰ ਅਤੇ ਪੰਜ ਸੌ ਚੌਂਤੀ ਦਾ C R S cut off score ਹੈ। ਅਗਸਤ ਤੱਕ I R C C ਨੇ ਇੱਕ ਮਹੀਨੇ ਦੇ ਵਿੱਚ ਇੱਕ ਸੀ ਈ ਸੀ ਡਰਾਅ ਕਰਵਾਉਣ ਦਾ ਫੈਸਲਾ ਕੀਤਾ ਹੈ।
ਦੱਸਦੀਏ, ਅੱਜ ਦਾ ਐਕਸਪ੍ਰੈਸ ਐਂਟਰੀ ਡਰਾਅ ਵੀ ਮਹੀਨੇ ਦੇ ਪਹਿਲੇ ਹਫ਼ਤੇ 'ਚ ਲਾਗੂ ਹੋਇਆ ਅਤੇ ਉਨੱਤੀ ਸਤੰਬਰ ਨੂੰ Provincial Nominee Program P N P draw, ਅਠਾਰਾਂ ਸਤੰਬਰ ਨੂੰ ਟ੍ਰੇਡਸ ਸ਼੍ਰੇਣੀ ਡਰਾਅ ਅਤੇ ਸਤਾਰਾਂ ਸਤੰਬਰ ਨੂੰ ਸਿੱਖਿਆ ਸ਼੍ਰੇਣੀ ਡਰਾਅ ਤੋਂ ਬਾਅਦ ਹੋਵੇਗਾ। ਹੁਣ ਤੱਕ I R C C ਨੇ ਦੋ ਹਜ਼ਾਰ ਪੱਚੀ ਦੇ ਵਿੱਚ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਛਿਆਹਠ ਹਜ਼ਾਰ ਅੱਠ ਸੌ ਅਠੱਤੀ I T A ਜਾਰੀ ਕੀਤੇ ਨੇ। ਇਸ ਸਾਲ ਐਕਸਪ੍ਰੈਸ ਐਂਟਰੀ ਡਰਾਅ ਮੁੱਖ ਤੌਰ ਤੇ P N P ਡਰਾਅ ਤੇ ਕੇਂਦਰਿਤ ਨੇ। ਬਾਕੀ Express Entry I T A C E C ਉਮੀਦਵਾਰ, ਫ੍ਰੈਂਚ ਭਾਸ਼ਾ ਮੁਹਾਰਤ ਵਾਲੇ ਉਮੀਦਵਾਰਾਂ ਅਤੇ ਐਕਸਪ੍ਰੈਸ ਐਂਟਰੀ ਤਰਜੀਹ ਕੀਤੇ ਸ਼੍ਰੇਣੀਆਂ ਦੇ ਵਿੱਚ ਸ਼ਾਮਲ ਉਮੀਦਵਾਰਾਂ ਨੂੰ ਸਮਰਪਿਤ ਨੇ। ਜਿਵੇਂ ਕਿ ਸਟਰੀਮ ਕਿਸਮ ਅਨੁਸਾਰ I T S ਦਾ ਵੇਰਵਾ ਹੇਠਾਂ ਦਿੱਤਾ ਗਿਆ, ਜਿਹਦੇ ਵਿੱਚ ਜ਼ਿਆਦਾਤਰ ਸੱਦੇ ਫ੍ਰੈਂਚ ਸ਼੍ਰੇਣੀ ਦੇ ਡਰਾਅ ਅਤੇ C E C programme ਦੇ ਉਮੀਦਵਾਰਾਂ ਨੂੰ ਭੇਜੇ ਜਾਂਦੇ ਨੇ। Canada ਦੇ ਵਿੱਚ ਰਹਿੰਦੇ ਪ੍ਰਵਾਸੀਆਂ ਨੂੰ ਬੇਹੱਦ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ Canada ਸਰਕਾਰ ਦੇ ਵੱਲੋਂ ਆਏ ਦਿਨ ਨਿੱਤ ਨਵੇਂ ਨਿਯਮ ਲਿਆਂਦੇ ਜਾ ਰਹੇ ਨੇ। ਇੰਨਾ ਹੀ ਨਹੀਂ, ਦੂਜੇ ਪਾਸੇ ਪ੍ਰਵਾਸੀਆਂ ਨੇ Canada ਦੇ ਨਿਯਮਾਂ ਤੋਂ ਪਰੇਸ਼ਾਨ ਹੋ ਕੇ Canada ਨੂੰ ਛੱਡਣਾ ਵੀ ਸ਼ੁਰੂ ਕਰ ਦਿੱਤਾ ਹੈ ਅਤੇ ਲੱਖਾਂ ਪ੍ਰਵਾਸੀ ਲੰਬੇ ਸਮੇਂ ਤੋਂ ਪੀਆਰ ਦੀ ਉਡੀਕ ਕਰ ਰਹੇ ਨੇ। ਪਰ ਦੂਜੇ ਪਾਸੇ ਗੱਲ ਕੀਤੀ ਜਾਵੇ, Immigration Refugees and Citizenship Canada ਨੇ ਕਈ ਸੱਦਾ ਪੱਤਰ ਜਾਰੀ ਕੀਤੇ ਨੇ, ਜਿਹਦੇ ਵਿੱਚ ਲੋਕ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਅਪਲਾਈ ਕਰ ਸਕਦੇ ਨੇ। ਕਿਹਾ ਜਾ ਰਿਹਾ ਕਿ ਇਸ ਡਰਾਅ ਦੇ ਲਈ ਇੱਕ ਹਜ਼ਾਰ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਹੈ। ਜੀ ਹਾਂ, Immigration Refugees and Citizenship Canada ਨੇ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਅਪਲਾਈ ਕਰਨ ਦੇ ਲਈ ਹੋਰ ਸੱਦੇ ਪੱਤਰ ਜਾਰੀ ਕੀਤੇ ਨੇ। ਇਮੀਗ੍ਰੇਸ਼ਨ ਵਿਭਾਗ ਨੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਉਮੀਦਵਾਰਾਂ ਦੇ ਲਈ ਇੱਕ ਡਰਾਅ ਦੇ ਵਿੱਚ ਇੱਕ ਹਜ਼ਾਰ I T A ਜਾਰੀ ਕੀਤੇ ਨੇ ਤੇ ਇਸ ਡਰਾਅ ਦੇ ਵਿੱਚ ਵਿਚਾਰੇ ਜਾਣ ਦੇ ਲਈ ਉਮੀਦਵਾਰਾਂ ਦੇ ਕੋਲ ਹੋਣਾ ਜ਼ਰੂਰੀ ਹੈ, ਜਿਵੇਂ ਕਿ ਘੱਟੋ-ਘੱਟ ਵਿਆਪਕ ਦਰਜਾਬੰਦੀ ਪ੍ਰਣਾਲੀ ਦੇ ਸੀ ਆਰ ਐਸ ਸਕੋਰ ਪੰਜ ਸੌ ਚੌਂਤੀ ਅਤੇ ਇੱਕੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਯੂਨੀਵਰਸਲ ਕੋਆਰਡੀਨੇਟਿਡ ਟਾਈਮ U T C ਦੇ ਅਨੁਸਾਰ ਚਾਰ ਵੱਜ ਕੇ ਇੱਕ ਮਿੰਟ ਤੋਂ ਪਹਿਲਾਂ ਅਤੇ ਐਕਸਪ੍ਰੈਸ ਐਂਟਰੀ ਉਮੀਦਵਾਰ ਪ੍ਰੋਫਾਈਲ ਬਣਾਇਆ ਜਾਵੇ। ਇਹ ਸਾਲ ਦਸਵਾਂ C E C ਡਰਾਅ ਹੈ ਅਤੇ ਲਗਾਤਾਰ ਤੀਜਾ ਹੈ ਜਿਹਦੇ ਵਿੱਚ ਇੱਕ ਹਜ਼ਾਰ ਦਾ ਡਰਾਅ ਆਕਾਰ ਅਤੇ ਪੰਜ ਸੌ ਚੌਂਤੀ ਦਾ C R S cut off score ਹੈ। ਅਗਸਤ ਤੱਕ I R C C ਨੇ ਇੱਕ ਮਹੀਨੇ ਦੇ ਵਿੱਚ ਇੱਕ C E C ਡਰਾਅ ਕਰਵਾਉਣ ਦਾ ਫੈਸਲਾ ਕੀਤਾ ਹੈ।